ਮਸ਼ਹੂਰ ਪੰਜਾਬੀ ਗਾਇਕ Rajveer Jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਮੰਨਣਾ ਸਭ ਦੇ ਲਈ ਬੇਹੱਦ ਮੁਸ਼ਕਲ ਹੋਇਆ ਪਿਆ ਹੈ। ਤੁਹਾਨੂੰ ਦੱਸ ਦਈਏ ਕਿ Rajveer Jawanda ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਪੋਨਾ ਵਿਖੇ ਕੱਲ੍ਹ ਕੀਤਾ ਗਿਆ ਤੇ ਅੱਜ ਫੁੱਲ ਚੁਗੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਹੋਏ ਨੇ। ਕਾਫੀ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਵੀ ਇੱਥੇ ਪਹੁੰਚੇ ਨੇ। ਮੀਡੀਆ ਨੂੰ ਥੋੜ੍ਹਾ ਦੂਰ ਰਹਿਣ ਦੇ ਲਈ ਕਿਹਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਕੱਲ੍ਹ ਵੀ ਭੀੜ ਜ਼ਿਆਦਾ ਹੋਣ ਕਰਕੇ ਜਿਹੜਾ ਹੈ ਪਰਿਵਾਰਕ ਮੈਂਬਰ ਵੀ ਨੇੜੇ ਨਹੀਂ ਪਹੁੰਚ ਪਾਏ, ਇਸ ਕਰਕੇ ਮੀਡੀਆ ਨੂੰ ਥੋੜ੍ਹੀ ਦੂਰੀ ਬਣਾ ਕੇ ਰੱਖਣ ਦੇ ਲਈ ਕਿਹਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਉਹਨਾਂ ਦੇ ਫੁੱਲ ਚੁਗੇ ਜਾ ਰਹੇ ਨੇ ਤੇ ਕੀਰਤਪੁਰ ਸਾਹਿਬ ਵਿਖੇ ਜਿਹੜਾ ਹੈ ਉਹਨਾਂ ਦੇ ਫੁੱਲ ਉਤਾਰੇ ਜਾਣਗੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਪੋਨਾ ਵਿਖੇ ਤੋਂ। Rajveer Jawanda, ਜਿਨ੍ਹਾਂ ਦਾ 27 ਸਤੰਬਰ ਨੂੰ ਬੱਦੀ ਵਿਖੇ ਭਿਆਨਕ ਸੜਕ ਹਾਦਸਾ ਹੋ ਗਿਆ ਸੀ, ਜਿਸ ਕਰਕੇ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀ, ਜੋ ਕਿ ਵੈਂਟੀਲੇਟਰ ਤੇ ਤਕਰੀਬਨ 11 ਦਿਨ ਵੈਂਟੀਲੇਟਰ ਤੇ ਰਹੇ ਨੇ, ਜਿਨ੍ਹਾਂ ਨੇ ਪਰਸੋਂ ਜਿਹੜਾ ਉੱਥੇ ਆਖਰੀ ਸਾਹ ਲਏ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ। ਤੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ। ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਪਹਿਲਾਂ ਉਹਨਾਂ ਦੇ ਹਾਲ ਚਾਲ ਪੁੱਛਣ ਦੇ ਲਈ ਮੋਹਾਲੀ ਹਸਪੀਟਲ ਦੇ ਵਿੱਚ ਵੀ ਪਹੁੰਚੇ ਤੇ ਕੱਲ੍ਹ ਵੀ ਦੇਖਿਆ ਕਿ ਕਿਵੇਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਿੰਡ ਪੋਨਾ ਵਿਖੇ ਉਹਨਾਂ ਦੇ ਜੱਦੀ ਘਰ ਦੇ ਵਿੱਚ ਪਹੁੰਚੇ। ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਜੀ ਤੇ ਉਹਨਾਂ ਦੀ ਪਤਨੀ ਤੇ ਦੋ ਬੱਚੇ ਨੇ। ਇੱਕ ਭਿਆਨਕ ਸੜਕ ਹਾਦਸਾ, ਜਿਸ ਤੋਂ ਬਾਅਦ Rajveer Jawanda ਦੀ ਹਾਲਤ ਜਿਹੜੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਸੀ। ਡਾਕਟਰਾਂ ਦਾ ਕਹਿਣਾ ਸੀ ਕਿ ਅਰਦਾਸਾਂ ਜਿਹੜੀਆਂ ਨੇ ਕਰੋ, ਅਰਦਾਸਾਂ ਹੀ ਜਿਹੜੀਆਂ ਕੰਮ ਆਉਣਗੀਆਂ। ਲੋਕਾਂ ਨੇ ਅਰਦਾਸਾਂ ਵੀ ਕੀਤੀਆਂ, ਪਰ ਉਹ ਅਰਦਾਸਾਂ ਜਿਹੜੀਆਂ ਨੇ Rajveer Jawanda ਨੂੰ ਕੁਝ ਦਿਨ ਤੱਕ ਹੀ ਬਚਾ ਪਾਈਆਂ। ਅੱਜ Rajveer Jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇਹ ਮੰਨਣਾ ਕਾਫੀ ਮੁਸ਼ਕਲ ਹੋਇਆ ਪਿਆ। ਉਹਨਾਂ ਦੇ ਜਿਹੜੇ ਫੈਨਸ ਨੇ ਉਹਨਾਂ ਦੇ ਵਿੱਚ ਕਾਫੀ ਦੁੱਖ ਹੈ, ਪਿੰਡ ਵਾਸੀਆਂ ਦੇ ਵਿੱਚ ਕਾਫੀ ਦੁੱਖ ਹੈ, ਪਿੰਡ ਵਾਸੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕੱਲ੍ਹ ਦੀ ਇਸ ਪਿੰਡ ਦੇ ਵਿੱਚ ਰੋਟੀ ਨਹੀਂ ਪੱਕੀ, ਹਰ ਇੱਕ ਅੱਖ ਜਿਹੜੀ ਹੈ ਉਹ ਨਮ ਹੋਈ ਪਈ ਹੈ, ਕਿਉਂਕਿ Rajveer Jawanda ਜਦੋਂ ਵੀ ਪਿੰਡ ਦੇ ਵਿੱਚ ਆਉਂਦੇ ਸੀ ਤਾਂ ਲੋਕਾਂ ਨੂੰ ਹੱਸ ਕੇ ਮਿਲਣਾ, ਜੱਫੀ ਪਾ ਕੇ ਮਿਲਣਾ, ਆਪਣੇ ਸਾਥੀਆਂ ਨੂੰ ਜੱਫੀ ਪਾ ਕੇ ਮਿਲਣਾ ਤੇ ਆਪਣੇ ਤੋਂ ਵੱਡੀ ਉਮਰ ਦੇ ਲੋਕਾਂ ਨੂੰ ਸਤਿਕਾਰ ਦੇ ਨਾਲ ਪੈਰੀਂ ਹੱਥ ਲਾ ਕੇ ਮਿਲਣਾ, ਤਾਂ ਇਹ ਉਸ ਸ਼ਖਸ ਦੀ ਇੱਕ ਚੰਗੀ ਛਵੀ ਹੈ, ਜਿਸ ਕਰਕੇ ਅੱਜ ਹਰ ਇੱਕ ਅੱਖ ਨਮ ਹੈ, ਕਿਉਂਕਿ ਲੋਕ ਕਹਿੰਦੇ ਨੇ ਕਿ ਉਹ ਇੱਕ ਇੰਨੀ ਕੁ ਵਧੀਆ ਛਵੀ ਦੇ ਇਨਸਾਨ ਸਨ ਕਿ ਜਦੋਂ ਵੀ ਆਣਾ ਤਾਂ ਸਭ ਨੂੰ ਹੱਸ ਖੇਡ ਕੇ ਮਿਲਣਾ, ਚਾਹੇ ਕਿਸੇ ਨੂੰ, ਕਿਸੇ ਗਰੀਬ ਦੀ ਮਦਦ ਕਰਨੀ ਤਾਂ ਸਭ ਤੋਂ ਪਹਿਲਾਂ Rajveer Jawanda ਨੇ ਅੱਗੇ ਆਣਾ। ਚਾਹੇ ਹੜ੍ਹ ਆਏ ਪੰਜਾਬ ਦੇ ਵਿੱਚ, ਉਦੋਂ ਵੀ Rajveer Jawanda ਸਭ ਤੋਂ ਪਹਿਲਾਂ ਅੱਗੇ ਆਏ। ਪਰ ਇੱਕ ਗੱਲ ਜਿਹੜੀ ਹੈ, ਪਿੰਡ ਵਾਸੀ ਦੱਸਦੇ ਨੇ ਕਿ ਉਹਨਾਂ ਦੇ ਵੱਲੋਂ ਇੱਕੋ ਗੱਲ ਕਹੀ ਜਾਂਦੀ ਸੀ ਕਿ ਮੇਰਾ ਨਾਮ ਕਦੇ ਵੀ ਸਾਹਮਣੇ ਨਾ ਆਵੇ ਕਿ ਮਦਦ ਮੇਰੇ ਵੱਲੋਂ ਕੀਤੀ ਗਈ ਹੈ, ਮੇਰਾ ਨਾਮ ਜਿਹੜਾ ਗੁਪਤ ਰੱਖਿਆ ਜਾਵੇ। ਤਾਂ ਪਿੰਡ ਪੋਨਾ ਵਿਖੇ ਅੱਜ ਫੁੱਲ ਚੁਗੇ ਜਾ ਰਹੇ ਨੇ, ਜਿੱਥੇ ਪਿੰਡ ਪੋਨਾ ਦੇ ਲੋਕਾਂ ਲਈ ਇਹ ਮੰਨਣਾ ਬੜਾ ਹੀ ਮੁਸ਼ਕਲ ਹੈ ਕਿ Rajveer Jawanda ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉੱਥੇ ਹੀ ਪਰਿਵਾਰਕ ਮੈਂਬਰ, ਉਹਨਾਂ ਦੇ ਮਾਤਾ ਜਿਹੜੇ ਨੇ ਉਹ ਕਾਫੀ ਦੁੱਖ ਦੇ ਵਿੱਚ ਨੇ, ਕਿਉਂਕਿ ਇੱਕ ਮਾਂ ਦੇ ਸਾਹਮਣੇ ਉਸਦੇ ਪੁੱਤ ਦਾ ਚਲੇ ਜਾਣਾ ਬੜਾ ਹੀ ਮੁਸ਼ਕਲ ਹੁੰਦਾ। ਉਹ ਬੱਚੇ ਜਿਨ੍ਹਾਂ ਨੇ ਹਜੇ ਆਪਣੇ ਪਿਓ ਦੇ ਮੋਢਿਆਂ ਤੇ ਚੜ੍ਹ ਕੇ ਖੇਡਣਾ ਸੀ, ਜ਼ਿੰਦਗੀ ਦੇ ਰਾਹਾਂ ਬਾਰੇ ਸਿੱਖਿਆ ਲੈਣੀ ਸੀ, ਉਹ ਬੱਚੇ ਜਿਹੜੇ ਨੇ ਅੱਜ ਪਿਓ ਦਾ ਰਸਤਾ ਉਡੀਕ ਰਹੇ ਨੇ ਕਿ ਸਾਡਾ ਪਿਓ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਸ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੋਏਗੀ, ਇਹ ਤਾਂ ਉਹ ਪਰਿਵਾਰ ਹੀ ਜਾਣ ਸਕਦਾ। ਕਹਿੰਦੇ ਨੇ ਕਿ ਜਿਸ ਤਨ ਲਾਗੇ ਸੋ ਤਨ ਜਾਣੇ। ਸੋ ਪਰਿਵਾਰ ਦੇ ਲਈ ਇਹ ਬਹੁਤ ਹੀ ਦੁੱਖ ਦੀ ਘੜੀ ਹੈ, ਜਿੱਥੇ Rajveer Jawanda, ਕਿਸੇ ਨੇ ਸੋਚਿਆ ਨਹੀਂ ਸੀ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਣਗੇ। ਕੁਲਵਿੰਦਰ ਬਿੱਲਾ, ਤੁਸੀਂ ਦੇਖ ਸਕਦੇ ਹੋ, ਕੰਵਰ ਗਰੇਵਾਲ, ਜੋ ਪਰਿਵਾਰ ਦੇ ਨਾਲ ਇਸ ਸਮੇਂ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਨੇ, ਨਾਲ ਮੌਜੂਦ ਨੇ। ਤਾਂ Rajveer Jawanda, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਸੰਗੀਤ ਦਾ ਸ਼ੌਂਕ ਸੀ, ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ ਇੱਕ ਜਾਗਰਣ ਸੀ, ਜਿਸ ਦੇ ਵਿੱਚ ਉਹ ਗਾਇਕ ਚਲਾ ਗਿਆ ਤਾਂ ਪਿੰਡ ਵਾਸੀਆਂ ਨੇ Rajveer Jawanda ਨੂੰ ਸਟੇਜ ਤੇ ਚੜ੍ਹਾਇਆ ਤੇ Rajveer Jawanda ਨੇ ਜਦੋਂ ਉੱਥੋਂ ਦੀ ਭੇਟਾਂ ਗਾਈਆਂ ਤਾਂ Rajveer Jawanda ਦੀ ਜਿਹੜੀ ਸੁਰੀਲੀ ਆਵਾਜ਼ ਸੀ, ਉਸਨੇ ਸਭ ਦਾ ਦਿਲ ਮੋਹ ਲਿਆ। ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਉਹਨਾਂ ਨੇ ਉਹ ਪੁਲਿਸ ਦੀ ਨੌਕਰੀ ਛੱਡੀ ਤੇ ਗਾਇਕੀ ਦੇ ਵਿੱਚ ਆਪਣਾ ਸਫ਼ਰ ਅੱਗੇ ਵਧਾਇਆ ਤੇ ਆਪਣੇ ਪਿੰਡ ਦਾ, ਪੰਜਾਬ ਦਾ ਨਾਮ ਪੂਰੇ ਵਿਸ਼ਵ ਭਰ ਦੇ ਵਿੱਚ ਰੋਸ਼ਨ ਕੀਤਾ। ਉਹਨਾਂ ਦੀ ਗਾਇਕੀ ਨੂੰ ਲੋਕ ਕਾਫੀ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਗਾਣੇ ਨੇ ਉਹ ਕਿਤੇ ਵੀ ਬੈਠ ਕੇ, ਪਰਿਵਾਰਕ ਮੈਂਬਰਾਂ ਦੇ ਵਿੱਚ ਬੈਠ ਕੇ ਵੀ ਸੁਣੇ ਜਾ ਸਕਦੇ ਨੇ। ਸੋ ਇਹ ਭਾਵੁਕ ਕਰਦੀਆਂ ਤਸਵੀਰਾਂ ਪਿੰਡ ਪੋਨਾ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਉਹਨਾਂ ਦੇ ਫੁੱਲ ਚੁਗਣ ਦੀ ਜਿਹੜੀ ਫੁੱਲ ਚੁਗੇ ਜਾ ਰਹੇ ਨੇ ਤੇ ਪਰਿਵਾਰ ਦੇ ਨਾਲ ਪਿੰਡ ਵਾਸੀ ਤੇ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਵੀ ਮੌਜੂਦ ਨੇ। ਸੋ ਇਹ ਤਸਵੀਰਾਂ ਨੇ ਪਿੰਡ ਪੋਨਾ ਦੀਆਂ। ਅਰਦਾਸ ਕਰੋ, ਜਿਵੇਂ ਤੁਸੀਂ ਪਹਿਲਾਂ ਅਰਦਾਸਾਂ ਕੀਤੀਆਂ ਕਿ Rajveer Jawanda ਜਿਹੜੇ ਨੇ ਉਹ ਸਿਹਤਯਾਬ ਹੋ ਕੇ ਆਪਣੇ ਘਰ ਪਰਤਣ, ਪਰ ਹੁਣ ਚਲੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਅਰਦਾਸ ਕਰੋ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਪਰਿਵਾਰ ਜਿਹੜਾ ਹੈ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹੈ ਆਪਣੇ ਆਪ ਨੂੰ ਸੰਭਾਲ ਸਕੇ।